ਮਹਾਰਾਜ ਕਹਿੰਦੇ ਨੇ ਨਾਰਦ, ਇਹ ਨਾਰਦ ਕੌਣ ਹੈ ਜੀ? ਇਹ ਨਾਰਦ ਤਿੰਨ ਹੋਏ ਆ, ਕਈ ਇੱਕੋ ਨੂੰ। ਇੱਕ ਤਾਂ ਨਾਰਦ ਹੈ ਜਿਹਦਾ ਰਿਗ ਵੇਦ ਵੀ ਜ਼ਿਕਰ ਆਉਂਦਾ ਹੈ, ਇਹ ਰਿਖੀ ਹੋਇਆ ਜੀ, ਇਹਨੇ ਵੇਦ ਮੰਤਰ ਉਚਾਰਨ ਕੀਤੇ ਆ। ਇੱਕ ਨਾਰਦ ਹੋਇਆ ਇਹ। ਇੱਕ ਨਾਰਦ ਹੋਏ ਨੇ ਜਿਨ੍ਹਾਂ ਨੇ ਇਹ ਵੀਣਾ ਨਾਲ ਭਜਨ ਗਾਉਂਦੇ ਸਨ। ਇਹਨਾਂ ਦੀ ਇੱਕ ਕਿਤਾਬ ਹੈ ਨਾਰਦ ਭਗਤੀ ਸੂਤਰ, ਮੈਂ ਇੱਕ ਵਾਰੀ ਜ਼ਿਕਰ ਕੀਤਾ ਸੀ। ਆ ਜਿੰਨੀਆਂ ਭਗਤੀ ਦੇ ਸੂਤਰ ਨੇ ਉਹਦੇ ਰੱਖੇ ਹੋਏ ਆ। ਇੱਕ ਨਾਰਦ ਹੋਇਆ ਚੁਗਲਖੋਰ, ਉਹ ਲੜਾਉਂਦਾ ਹੀ ਰਿਹਾ ਸਾਰਾ। ਤੇ ਅੱਜ ਵੀ ਇਹ ਗੁਰੂ ਗ੍ਰੰਥ ਸਾਹਿਬ ਵਿੱਚ ਨਾਰਦ ਭਗਤੀ ਵਾਲਾ ਵੀ ਆਇਆ ਤੇ ਨਾਰਦ ਚੁਗਲਖੋਰ ਵੀ ਆਇਆ। ਨਾਰਦ ਸਾਰਦ ਕਰਾਏ ਖੁਆਰੀ, ਮਹਾਰਾਜ ਨੇ ਕਿਹਾ ਨਾ ਇੱਕ। ਹੁਣ ਆਪਣੇ 'ਚ ਕਹਿੰਦੇ ਆ ਸਿੱਧੀ ਜੀ ਗੱਲ, ਜਿਹੜਾ ਬੰਦਾ ਚੋਖੀਆਂ ਲਾਏ ਬੁਝਾਏ ਲੂਤੀਆਂ ਲਾਏ, ਉਹਨੂੰ ਦੂਰੋਂ ਵੇਖ ਕੇ ਕਹਿੰਦੇ ਨਾਰਦ ਆ ਗਿਆ, ਚੁੱਪ ਕਰ ਜਾਓ, ਹਨਾ। ਉਹ ਮੈਂ ਤਾਂ ਤੁਹਾਨੂੰ ਕਹਿ ਰਿਹਾ, ਇਹ ਨਾਰਦ ਚੁਗਲਖੋਰ ਨਹੀਂ, ਇਹ ਨਾਰਦ ਉਹ ਰਿਸ਼ੀ ਹੈ ਜਿਹੜਾ ਭਜਨ ਗਾਉਂਦਾ, ਰੱਬ ਦੇ ਚਰਨਾਂ ਜੁੜਿਆ ਹੈ। ਜੇ ਨਾਰਦ ਚੁਗਲਖੋਰ ਹੁੰਦਾ, ਮੈਂ ਅੱਗੇ ਕਲੀਅਰ ਕਰਾਂਗਾ ਵੀ ਕੌਣ ਕਹੇ ਨਾਰਦ। ਨਾਨ ਨਾਰਦ ਕਹਿਤ ਸੁਨਤ ਧਰੂ ਬਾਰਿਕ, ਧਰੂ ਅਸੀਂ ਸਮਝਨੇ ਆ, ਰਾਜੇ ਉਤਾਨਪਾਦ ਦਾ ਪੁੱਤਰ, ਮਾਂ ਇਹਦੀ ਦਾ ਨਾਂ ਸੁਨੀਤੀ ਸੀ, ਇਹਦੀ ਮਤਰਈ ਮਾਂ ਦਾ ਨਾਂ ਸੁਰੀਚੀ ਸੀ। ਇਹ ਕੌਣ ਹੈ? ਭਜਨ ਮਾਹੇ ਲਪਟਾਨੂ, ਇਹਦੀ ਕਥਾ ਕਰਨੀ ਹੈ। ਭਜਨ ਦਰ ਤੇ ਸਿਮਰਨ, ਮਾਹੇ ਮਾਹੇ ਦਰ ਤੇ ਵਿੱਚ, ਲਪਟਾਨੂ ਦਾ ਅਰਥ ਹੈ ਜੁਟ ਜਾ, ਚੰਬੜ ਜਾ ਭਗਤੀ ਨਾਲ, ਅਰਥ ਇਹ ਹੋ ਗਏ। ਹੁਣ ਮੇਰੀ ਬੇਨਤੀ, ਇੱਥੇ ਇੱਕ ਆ ਗਿਆ, ਫਿਰ ਆ ਗਿਆ ਨਾ ਅੰਕ ਇੱਕ, ਉੱਤੇ ਵੀ ਇੱਕ ਆਇਆ ਸੀ। ਉਹ ਜਿਹੜਾ ਇੱਕ ਪਦਾ ਸੀ ਉਹ ਰਹਾਉ ਦਾ ਸੀ। ਆਹ ਦੋ ਪਦੇ ਜਿਹੜੇ ਨੇ ਇਹਦਾ ਪਹਿਲਾ ਪਦਾ ਹੈ। ਮੈਂ ਕਿਹਾ ਸੀ ਨਾ ਪਦੇ ਤਿੰਨ ਆਉਣਗੇ, ਪਹਿਲਾ ਇੱਕ, ਫਿਰ ਇੱਕ, ਕਿਉਂਕਿ ਜਿਹੜੇ ਪਾਠ ਕਰਦੇ ਗੁਰਮੁਖੋ, ਇਹ ਗਿਣਤੀ ਤਾਂ ਹੈ ਜਿਹੜੀ ਗੁਰੂ ਗ੍ਰੰਥ ਸਾਹਿਬ ਨੂੰ ਬੰਨ੍ਹ ਕੇ ਬੈਠੀ ਹੈ, ਜਿਹਦੇ ਵਿੱਚ ਮਿਲਾਵਟ ਕੋਈ ਨਹੀਂ ਕਰ ਸਕਦਾ। ਹੁਣ ਇੱਥੇ ਆ ਗਿਆ ਇੱਕ, ਇਹਦੇ ਅਰਥ ਜੀ ਨਾਰਦ ਕਹਿਤ ਸੁਣਤ ਧਰੂ ਬਾਰਕੇ, ਧਰੂ ਬੱਚੇ ਮੇਰੀ ਗੱਲ ਸੁਣ, ਅਖਰੀ ਅਰਥ ਇਹ ਨੇ ਭਜਨ ਮਾਹੇ ਲਪਟਾਨੂ, ਧੱਕੇ ਪਏ ਨੇ ਚੰਬੜ ਜਾ ਰੱਬ ਦੀ ਭਗਤੀ ਨੂੰ। ਇਹ ਕੌਣ ਹੈ? ਧਰੂ ਦਾ ਜ਼ਿਕਰ ਬੜੀ ਵਾਰ ਹੈ, ਬੜਾ ਸੰਖੇਪ। ਰਾਜਾ ਉਤਾਨਪਾਦ ਹੋਇਆ। ਇਹਦੀਆਂ ਮੈਂ ਅਰਜ਼ ਕੀਤੀਆਂ ਦੋ ਰਾਣੀਆਂ ਨੇ, ਇੱਕ ਸੁਨੀਤੀ ਤੇ ਦੂਜੀ ਸੁਰੀਚੀ। ਜਿਹੜੀ ਸੁਰੀਚੀ ਸੀ ਇਹ ਛੋਟੀ ਸੀ ਤੇ ਸੁਨੀਤੀ ਸੀ ਵੱਡੀ। ਸੁਰੁਚੀ ਜਿਹੜੀ ਸੀ ਇਹਦੇ ਪੁੱਤਰ ਦਾ ਨਾਮ ਸੀ ਉੱਤਮ, ਤੇ ਸੁਨੀਤੀ ਜਿਹੜੀ ਸੀ ਇਹਦੇ ਪੁੱਤਰ ਦਾ ਨਾਮ ਸੀ ਧਰੂ। ਰਾਜਾ ਸੁਰੁਚੀ ਨਾਲ ਛੋਟੀ ਨਾਲ ਨੇਹ ਜ਼ਿਆਦਾ ਕਰਦਾ ਸੀ। ਇੱਕ ਦਿਨ ਧਰੂ ਖੇਡਦਾ ਹੋਇਆ ਆਪਣੇ ਬਾਪ ਉਤਾਨਪਾਦ ਦੀ ਗੋਦੀ 'ਚ ਬੈਠ ਗਿਆ। ਮਤਰਈ ਆਈ, ਉਹ ਸੜਬਲ ਗਈ, ਉਹਨੇ ਬਾਹੋਂ ਪਕੜ ਕੇ ਬਾਹਰ ਚਾ ਕੱਢਿਆ ਤੇ ਨਾਲ ਕਹਿ ਦਿੱਤਾ, ਇਸ ਗੋਦੀ 'ਚ ਅੱਜ ਤੋਂ ਬਾਅਦ ਨਾ ਬਈ, ਇਹਦੇ 'ਚ, ਇਸ ਗੋਦੀ 'ਚ ਮੇਰੀ ਕੁੱਖ 'ਚੋਂ ਜਨਮ ਲਿਆ ਪੁੱਤਰ ਹੀ ਬੈਠ ਸਕਦਾ ਹੈ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਉਹਦੀ ਉਮਰ ਉਸ ਵਕਤ ਪੰਜ ਸਾਲ ਦੀ ਸੀ। ਇਹਦੀ ਪ੍ਰਹਿਲਾਦ ਦੀ ਉਮਰ ਨਹੀਂ, ਬਾਲਕ ਹੈ, ਪਰ ਧਰੂ ਦੀ ਉਮਰ ਲਿਖੀ ਹੈ, ਪਾਂਚ ਬਰਖ ਕੋ ਅਨਾਥ ਧਰੂ ਬਾਰਿਕ, ਹਰ ਸਿਮਰਤ ਅਮਰ ਅਟਾਰੇ। ਉਹ ਪੰਜ ਸਾਲ ਦਾ ਸੀ। ਹੁਣ ਬੱਚੇ ਦੇ ਮਨ ਨੂੰ ਸੱਟ ਵੱਜੀ, ਉਹ ਮਾਂ ਕੋਲ ਆ ਗਿਆ। ਪਹਿਲਾਂ ਉਹਦਾ ਚਿਹਰਾ ਲੱਥਾ ਜਿਹਾ, ਰੰਗ ਪੀਲਾ ਪਿਆ। ਮਾਂ ਪੁੱਛਦੀ ਏ, ਪੁੱਤਰ ਹੋਇਆ ਕੀ ਧਰੂ? ਉਹ ਪਹਿਲਾ ਸਵਾਲ ਕਰਦਾ, ਤੂੰ ਗੋਲੀ ਹੈ ਕਿ ਰਾਣੀ? ਅੰਮਾ ਤੂੰ ਰਾਣੀ ਹੈ ਕਿ ਗੋਲੀ? ਉਹਨੇ ਕਿਹਾ, ਪੁੱਤਰ ਮੈਂ ਰਾਣੀ ਹਾਂ, ਰਾਜੇ ਦੇ ਘਰ ਪੈਦਾ ਹੋਈ, ਰਾਜੇ ਨਾਲ ਵਿਆਹੀ ਹਾਂ। ਕਹਿੰਦਾ ਫਿਰ ਅੱਜ ਮੈਨੂੰ ਬਾਪ ਦੀ ਗੋਦ 'ਚ ਧੱਕੇ ਕਿਉਂ ਪਏ ਆ? ਮੈਨੂੰ ਰਾਜ ਮਿਲ ਸਕਦਾ ਪਿਓ ਦਾ? ਮੈਂ ਕਈ ਵਾਰੀ ਕਹਿੰਦਾ ਮਾਂ ਬੜੀ ਧਰਮੀ ਸੀ, ਉਹਨੇ ਪੁੱਤਰ ਨੂੰ ਈਰਖਾ ਦੀ ਅੱਗ 'ਚ ਨਹੀਂ ਸੜਨ ਦਿੱਤਾ। ਉਹਨੇ ਕਿਹਾ, ਪੁੱਤ ਹਾਂ ਮੈਂ ਰਾਣੀ, ਤੈਨੂੰ ਧੱਕੇ ਤਾਂ ਪਏ ਆ ਜਦੋਂ ਤੂੰ ਮੇਰੀ ਕੁੱਖ ਵਿੱਚ ਸਾਂ, ਮੈਂ ਭਗਤੀ ਨਹੀਂ ਕੀਤੀ, ਮੈਂ ਪਿਛਲੇ ਜਨਮ 'ਚ ਨਹੀਂ ਕੀਤੀ, ਹੁਣ ਵੀ ਨਹੀਂ ਕੀਤੀ। ਉਹ ਅਗਲਾ ਸਵਾਲ ਕਰਦਾ, ਰਾਜ ਕਿਵੇਂ ਮਿਲੇ? ਤੇ ਨਾਲੇ ਜਿਹੜੇ ਮੈਨੂੰ ਧੱਕੇ ਮਾਰਦੇ ਮੈਨੂੰ ਪਿਆਰ ਕਰਨਗੇ? ਬੱਚਾ ਇਹ ਨਹੀਂ ਕਹਿ ਰਿਹਾ ਤੁਸੀਂ ਇਹ ਮਰ ਜਾਣੋ, ਕਹਿੰਦਾ ਮੈਨੂੰ ਪਿਆਰ ਕਰਨਗੇ। ਮਾਂ ਨੇ ਕਿਹਾ, ਮੇਰੇ ਪੁੱਤ ਤੂੰ ਭਗਤੀ ਕਰ, ਰਾਜ ਤੇਰੇ ਪੈਰਾਂ 'ਚ ਰੁਲੂਗਾ। ਇਹ ਫਿਰ ਬੱਚਾ ਪੰਜ ਸਾਲ ਦਾ ਘਰੋਂ ਕੱਪੜਾ ਲੈ ਕੇ ਨਿਕਲ ਗਿਆ, ਕੋ ਪੀਣ ਲਈ ਨਿੱਕਾ ਬੱਚਾ ਸੋਟੀ ਪਕੜੀ ਨਿਕਲ ਗਿਆ। ਰਸਤੇ 'ਚ ਫਿਰ ਨਾਰਦ ਮਿਲਿਆ, ਜਿਹਨੂੰ ਗੁਰੂ ਤੇਗ ਬਹਾਦਰ ਕਹਿ ਰਹੇ ਆ, ਜਿਹੜਾ ਇੱਥੇ ਸ਼ਬਦ ਆਇਆ ਹੈ ਨਾਰਦ ਕਹਿਤ ਸੁਣਤ ਧਰੂ ਬਾਰਕ। ਉਹ ਦੇਖਦਾ ਵੀ ਰਾਜੇ ਦਾ ਪੁੱਤਰ ਜਾ ਰਿਹਾ ਹੈ, ਤੇ ਨਾਰਦ ਕਹਿੰਦਾ ਹੈ ਕਿ ਉਹਨੇ ਫਿਰ ਕਹਾਣੀ ਸੁਣਾਈ, ਮੇਰੇ ਨਾਲ ਆਹ ਵਾਪਰਿਆ। ਉਹਨੇ ਫਿਰ ਰਾਮ ਨਾਮ ਦਾ ਉਪਦੇਸ਼ ਦਿੱਤਾ। ਕਹਿੰਦਾ ਹੁਣ ਚੰਬੜ ਜਾ, ਲਿਪਟ ਜਾ ਰੱਬ ਦੇ ਨਾਮ ਨਾਲ। ਧਰੂ ਬੰਦਗੀ ਕਰਨ ਲੱਗਾ। ਰਾਜਾ ਪਿੱਛੋਂ ਤਾਨ ਬਾਦ ਬੁਲਾ ਕੇ ਕਹਿੰਦਾ, ਪੁੱਤ ਅੱਜਾ ਰਾ ਅੱਧਾ ਰਾਜ ਦਿੱਤਾ। ਉਸੇ ਵਕਤ ਧਰੂ ਕਹਿੰਦਾ, ਨਹੀਂ ਬਾਪੂ ਹੁਣ ਨਹੀਂ, ਅਜੇ ਤਾਂ ਤੁਰਿਆਂ ਤੇ ਅੱਧਾ ਰਾਜ ਮਿਲਦਾ ਪਿਆ, ਹੁਣ ਉਧਰ ਹੀ ਜਾਵਾਂਗਾ ਜਿਹਦਾ ਨਾਮ ਜਪਣ ਲੱਗਾ।